ਭਗਵੰਤ ਮਾਨ ਸਾਹਿਬ ਨੇ ਜਲੰਧਰ ਜਿਮਨੀ ਚੋਣਾਂ ਜਿੱਤ ਤੇ ਪੰਜਾਬੀਆਂ ਨੂੰ ਕਹੀਆਂ ਵੱਡੀਆਂ ਗੱਲਾਂ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀ ਸਭ ਨੂੰ ਬਹੁਤ-ਬਹੁਤ ਵਧਾਈ। ਵੱਡੀ ਲੀਡ ਨਾਲ ਮਿਲੀ ਜਿੱਤ ਇਹ ਦਰਸਾਉਂਦੀ ਹੈ ਕਿ ਪੰਜਾਬ ਭਰ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੇ ਬਹੁਤ ਖੁਸ਼ ਹਨ। ਜਿਮਨੀ ਚੋਣ ਦੌਰਾਨ ਕੀਤੇ ਵਾਅਦੇ ਅਨੁਸਾਰ ਜਲੰਧਰ ਵੈਸਟ ਨੂੰ ਵੀ ਅਸੀਂ ਬੈਸਟ ਬਣਾਵਾਂਗੇ। ਮੋਹਿੰਦਰ ਭਗਤ ਜੀ ਨੂੰ ਜਿੱਤ ਦੀ ਬਹੁਤ-ਬਹੁਤ ਮੁਬਾਰਕਾਂ। ਵਿਧਾਇਕ ਦੀ ਕੁਰਸੀ ਤੇ ਇੱਕ ਭਗਤ ਬੰਦੇ ਦਾ ਹੀ ਬੈਠਣਾ ਬਣਦਾ ਹੈ। ਅੱਜ ਜਲੰਧਰ ਵੈਸਟ ਦੇ ਵਾਸੀਆਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਮੋਹਿੰਦਰ ਭਗਤ ਜੀ ਨੂੰ ਜਿਤਾ ਦਿੱਤਾ। ਰੱਬ ਜੋ ਕਰਦਾ ਹੈ, ਸਹੀ ਕਰਦਾ ਹੈ। ਪੰਜਾਬੀਓ, ਤੁਹਾਡਾ ਜਿੱਤ ਦੇ ਲਈ ਬਹੁਤ-ਬਹੁਤ ਧੰਨਵਾਦ। ਇਦਾਂ ਹੀ ਸਾਡੀ ਸਮਰਥਨ ਕਰਦੇ ਰਹੋ ਸਾਡੀ ਪਾਰਟੀ ਦਾ। ਲੋਕ ਸੇਵਾ ਦਾ ਮੌਕਾ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ, ਪਰ ਪਹਿਲਾਂ ਵਾਲਿਆਂ ਨੂੰ ਉਹ ਸਾਂਭਿਆ ਨਹੀਂ ਗਿਆ। ਉਹ ਬੇਈਮਾਨੀ ਅਤੇ ਲਾਲਚ ਦੇ ਚੱਕਰ 'ਚ ਪਾਰਟੀ ਬਦਲ ਕੇ ਲੋਕਾਂ ਨੂੰ ਧੋਖਾ ਦੇ ਗਏ। ਫਿਰ ਲੋਕਾਂ ਨੇ ਵੀ ਲਾਲਚੀਆਂ ਨੂੰ ਸਬਕ ਸਿਖਾ ਕੇ ਵਿਹਲਾ ਕਰ ਦਿੱਤਾ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਆਪਣੀ ਕੜੀ ਮਿਹਨਤ ਦੇ ਨਾਲ ਜਲੰਧਰ ਦੀ ਜਿਮਨੀ ਚੋਣਾਂ ਦੇ ਵਿੱਚ ਆਪਣੀ ਪਾਰਟੀ ਨੂੰ ਜਿੱਤ ਹਾਸਿਲ ਕਰਾਈ ਹੈਗੀ ਹੈ ਜੀ। ਮੋਹਿੰਦਰ ਭਗਤ ਜੀ ਨੇ ਜੋ ਹੈ ਵੱਡੇ ਅੰਤਰਾਲ ਦੇ ਨਾਲ ਜੋ ਹੈ ਬਾਕੀ ਪਾਰਟੀਆਂ ਦੇ ਲੋਕਾਂ ਨੂੰ ਹਰਾ ਦਿੱਤਾ ਹੈਗਾ ਜੀ। ਵੱਡੀ ਖਬਰ ਤੇ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਨੂੰ ਦਿਲੋਂ ਸ਼ੁਕਰੀਆ ਅਦਾ ਕੀਤਾ ਹੈਗਾ। ਉਹਨਾਂ ਨੇ ਕਿਹਾ ਹੈ, ਪੰਜਾਬੀਆਂ, ਤੁਸੀਂ ਸਾਡਾ ਸਾਥ ਦਿੱਤਾ ਹੈ, ਤੁਸੀਂ ਲਾਲਚੀਆਂ ਨੂੰ ਜੋ ਹੈ ਸਬਕ ਸਿਖਾਇਆ ਹੈ, ਜਿਨ੍ਹਾਂ ਨੇ ਪਾਰਟੀ ਛੱਡ ਕੇ ਜੋ ਹੈ ਵਿਸ਼ਵਾਸਘਾਤ ਕੀਤਾ ਸੀਗਾ ਤੇ ਅੱਜ ਉਹਨਾਂ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਜਿਮਨੀ ਚੋਣਾਂ ਜੋ ਕਰਨੀ ਪੈ ਗਈਆਂ ਸੀਗੀਆਂ ਜੀ, ਕਿਉਂਕਿ ਜੋ ਆਮ ਆਦਮੀ ਪਾਰਟੀ ਦੇ ਲੀਡਰ ਸੀਗੇ ਪਿਛਲੇ ਜੋ ਜਿੱਤੇ ਸੀਗੇ, ਉਹਨਾਂ ਨੇ ਜੋ ਹੈ ਪਾਰਟੀ ਛੱਡ ਕੇ ਬੀਜੇਪੀ ਦਾ ਦਾਮਨ ਥਾਮਿਆ ਸੀਗਾ ਜੀ, ਤੇ ਦੁਬਾਰਾ ਇਲੈਕਸ਼ਨ ਕਰਾਣੀ ਪਈਆਂ ਜਿਮਨੀ ਚੋਣਾਂ, ਤੇ ਜਿਸ ਦੇ ਉੱਤੇ ਤੰਜ ਕਰਦੇ ਹੋਏ ਭਗਵੰਤ ਮਾਨ ਸਾਹਿਬ ਨੇ ਵੱਡੀਆਂ ਗੱਲਾਂ ਕੀਆਂ, ਪੰਜਾਬੀਆਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ, ਤੁਸੀਂ ਲਾਲਚੀਆਂ ਨੂੰ ਸਬਕ ਸਿਖਾਇਆ ਹੈ ਜੋ ਕਿ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਂਦੇ ਹੈਗੇ ਆ ਜੀ। ਹੁਣ ਉਹ ਵੀ ਹੀ ਸੋਚ ਰਹੇ ਹੋਣਗੇ ਕਿ ਅਸੀਂ ਇਹ ਡਿਸੀਜਨ ਗਲਤ ਲਿੱਤਾ ਹੈਗਾ। ਤੇ ਭਗਵੰਤ ਮਾਨ ਸਾਹਿਬ, ਤੁਹਾਨੂੰ ਇਹ ਵੀ ਦੱਸ ਦਈਏ ਕਿ ਜਲੰਧਰ ਦੇ ਵਿੱਚ ਉਹਨਾਂ ਨੇ ਕਿਰਾਏ ਦਾ ਘਰ ਲੈ ਕੇ ਜੋ ਹੈ ਰਹੇ ਸੀਗੇ ਜੀ, ਤੇ ਪੂਰੀ ਸਪੋਰਟ ਕੀਤੀ ਸੀਗੀ ਤੇ ਪੂਰੀ ਕੋਸ਼ਿਸ਼ ਕੀਤੀ ਸੀਗੀ ਕਿ ਜੋ ਹੈ ਆਮ ਆਦਮੀ ਪਾਰਟੀ ਇਸ ਚੁਣਾਵ ਵਿੱਚ ਜਿੱਤੇ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿੱਤ ਹੋਣੀ ਹੀ ਸੀਗੀ, ਕਿਉਂਕਿ ਤੁਸੀਂ ਵੱਡੇ ਅੰਤਰਾਲ ਦੇ ਨਾਲ ਜੋ ਹੈ ਜਿਮਨੀ ਚੋਣਾਂ ਦੇ ਵਿੱਚ ਜਲੰਧਰ ਦੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਹੈਗਾ। ਬਾਕੀ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਇਦਾਂ ਹੀ ਕੰਮ ਕਰਦੇ ਰਵਾਂਗੇ, ਫ੍ਰੀ ਬਿਜਲੀ, ਪਾਣੀ ਤੇ ਵਧੀਆ ਸੜਕਾਂ ਤੇ ਡਿਵੈਲਪਮੈਂਟ ਦਾ ਕੰਮ ਕਰਦੇ ਰਵਾਂਗੇ। ਤੇ ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਨੂੰ ਆਖ ਦਿੱਤੀਆਂ ਵੱਡੀਆਂ ਵੱਡੀਆਂ ਗੱਲਾਂ ਤੇ ਕੀਤਾ ਸ਼ੁਕਰੀਆ ਅਦਾ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਦਾ ਤੇ ਜਲੰਧਰ ਵਾਸੀਆਂ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਹਾਸਿਲ ਦਿਵਾ ਕੇ ਆਤਮ ਵਿਸ਼ਵਾਸ ਦੁਬਾਰਾ ਵਾਪਸ ਲਿਆਇਆ ਹੈ।